ਅੱਜ ਭਾਈ ਤਾਰੂ ਸਿੰਘ ਦਾ ਸ਼ਹੀਦੀ ਦਿਨ। ਪੱਚੀ ਕੁ ਸਾਲ ਦੀ ਉਮਰ ਹੈ ਭਾਈ ਤਾਰੂ ਸਿੰਘ ਦੀ। ਜ਼ਕਰੀਆ ਖਾਨ ਨੇ ਨੂੰ ਕੈਦ ਵਿੱਚ ਪਾ ਲਿਆ ਹੈ ਕਿ ਤੂੰ ਸਿੰਘਾਂ ਦੀ ਸੇਵਾ ਕਰਦਾ ਹੈ ਤੇ ਜਾਂ ਤਾਂ ਆਪਣਾ ਧਰਮ ਤਿਆਗ ਦੇ, ਨਹੀਂ ਤੈਨੂੰ ਅਸੀਂ ਮਾਰ ਦੇਵਾਂਗੇ, ਜਿਹਨੂੰ ਆਪਾਂ ਆਪਣੀ ਬੋਲੀ 'ਚ ਕਹਿੰਦੇ ਕਿ ਸ਼ਹੀਦ ਕਰ ਦੇਣਾ। ਉਹਨਾਂ ਨੇ ਆਪਣੀ ਬੋਲੀ 'ਚ ਇਹੀ ਕਿਹਾ ਕਿ ਨਹੀਂ ਮਾਰ ਦਾਂਗੇ ਤੈਨੂੰ। ਭਾਈ ਤਾਰੂ ਸਿੰਘ ਕਹਿੰਦੇ ਨੇ ਕਿ ਜ਼ਕਰੀਆ ਖਾਨ, ਮੈਂ ਹਾਲਾ ਵੀ ਭਰਦਾ ਹਾਂ, ਮੈਂ ਸਭ ਕੁਝ ਕਰਦਾ ਹਾਂ, ਫਿਰ ਮੇਰੇ ਘਰ 'ਚ ਲੰਗਰ ਚੱਲਦਾ ਹੈ, ਕੋਈ ਵੀ ਕਿਸੇ ਵੀ ਧਰਮ ਨਾਲ ਸੰਬੰਧ ਰੱਖਣ ਵਾਲਾ ਆ ਜਾਵੇ, ਸਭ ਛਕ ਕੇ ਜਾਂਦੇ ਨੇ, ਇਕੱਲੇ ਸਿੱਖ ਹੀ ਨਹੀਂ ਛਕਦੇ, ਮੁਸਲਮਾਨ ਵੀ ਛਕਦੇ ਨੇ, ਹਿੰਦੂ ਵੀ ਛਕਦੇ ਨੇ, ਕੋਈ ਵੀ ਆ ਜਾਵੇ, ਸਭ ਲਈ ਇੱਕ ਬਰਾਬਰ ਹੈ। ਮੈਂ ਕਿਸੇ ਨਾਲ ਵਿਤਕਰਾ ਨਹੀਂ ਕਰਦਾ, ਇਕੱਲਾ ਸਿੱਖਾਂ ਨੂੰ ਨਹੀਂ ਛਕਾਉਂਦਾ, ਸਭ ਨੂੰ ਛਕਾਉਂਦਾ। ਜ਼ਕਰੀਆ ਖਾਨ ਕਹਿੰਦਾ ਇਹ ਕਹਿੰਦਾ ਫਿਰ ਤੂੰ ਆਪਣਾ ਧਰਮ ਤਿਆਗ ਕੇ ਮੁਸਲਮਾਨ ਬਣ ਜਾ। ਭਾਈ ਤਾਰੂ ਸਿੰਘ ਜੀ ਕਹਿੰਦੇ ਨਹੀਂ, ਮੈਨੂੰ ਮੇਰਾ ਧਰਮ ਪਿਆਰਾ ਹੈ, ਮੇਰੀ ਸਿੱਖੀ ਮੇਰੇ ਕੇਸਾਂ ਨਾਲ ਨਿਭੇਗੀ, ਜਦੋਂ ਤੱਕ ਮੇਰੇ ਸਵਾਸ ਨੇ ਮੇਰੇ ਕੇਸ ਰਹਿਣਗੇ। ਉਸ ਜ਼ਕਰੀਆ ਖਾਨ ਨੇ ਬਹੁਤ ਗੱਲਾਂ ਭਾਈ ਤਾਰੂ ਸਿੰਘ ਨੂੰ ਕਹੀਆਂ ਕਿ ਜਿਹੜੇ ਧਰਮ ਵਿੱਚ ਤੂੰ ਹੈ, ਜਿਹੜੇ ਆਪਣੇ ਆਪ ਨੂੰ ਅਕਾਲੀ ਕਹਾਉਂਦੇ ਨੇ ਨਾ, ਉਹਨਾਂ ਦਾ ਇਸ ਵੇਲੇ ਕੋਈ ਬਹੁਤਾ ਚੰਗਾ ਹਾਲ ਨਹੀਂ ਹੈ, ਸਰਕਾਰਾਂ ਉਹਨਾਂ ਦੇ ਮਗਰ ਪਈਆਂ ਹੋਈਆਂ ਨੇ ਤੇ ਐਵੇਂ ਮਰਿਆ ਜਿਹਾ ਘੋੜਾ ਲਈ ਫਿਰਦੇ ਨੇ, ਉਹਦੇ ਉੱਪਰ ਐਵੇਂ ਕੱਪੜਿਆਂ ਜਿਹੀ ਕਾਠੀ ਬਣਾਈ ਫਿਰਦੇ ਨੇ। ਫਿਰ ਇਹ ਵੀ ਆਖਿਆ ਨਾਲ ਉਹਨੇ ਕਿ ਜਿਹੜੇ ਇਹ ਅਕਾਲੀ ਨੇ ਨਾ, ਜਿਨ੍ਹਾਂ ਨੂੰ ਤੂੰ ਕਹਿੰਦਾ ਕਿ ਅਕਾਲੀ ਅਕਾਲ ਨਾਲ ਜੁੜੇ ਹੋਏ, ਵੈਸੇ ਅਕਾਲੀ ਦਾ ਅਖਰੀ ਉਸਨਾ ਅਕਾਲ ਨਾਲ ਜੁੜਿਆ ਹੋਇਆ, ਪਰਮਾਤਮਾ ਨਾਲ ਜੁੜਿਆ ਹੋਇਆ, ਉਹਨੂੰ ਅਕਾਲੀ ਕਹਿੰਦੇ। ਤੇ ਰੱਸੀਆਂ ਦਾ ਹੀ ਉਹਨਾਂ ਨੇ ਰਕਾਬ ਬਣਾਇਆ ਹੋਇਆ, ਰੱਸੀਆਂ ਦੀ ਲਗਾਮ ਪਾਈ ਹੋਈ ਹੈ ਘੋੜੇ, ਪਾਟਿਆ ਜਿਹਾ ਉਹਦਾ ਕਛਹਿਰਾ ਹੈ, ਪਾਟਿਆ ਜਿਹਾ ਚੋਲਾ ਹੈ, ਵੱਡੀ ਸਾਰੀ ਸਿਰ ਤੇ ਉਹਨਾਂ ਨੇ ਪੱਗ ਬੰਨ੍ਹੀ ਹੋਈ ਆ, ਉਹਨੂੰ ਕਹਿੰਦੇ ਸਿਰ ਦਾ ਤਾਜ, ਟੁੱਟੀ ਜਿਹੀ ਤੇਗ ਹੈ ਕਹਿੰਦਾ ਉਹਨਾਂ ਕੋਲ। ਫਿਰ ਉਹਦੇ ਵਿੱਚ ਗਾਤਰਾ ਵੀ ਲੀਰਾਂ ਗੱਠ ਵੱਢ ਕੇ ਬਣਾਈਆਂ ਹੋਈਆਂ, ਉਹਨੂੰ ਆਪਣਾ ਉਹ ਸਾਜ ਕਹਿੰਦੇ। ਹਾਂ ਕਹਿੰਦਾ ਹੈ ਤਾਂ ਅਕਾਲੀ, ਪਰ ਬੁਰੇ ਹਾਲ ਫਿਰਦੇ। ਇੱਕ ਗੱਲ ਜ਼ਰੂਰ ਹੈ ਜ਼ਕਰੀਆ ਖਾਨ ਕਹਿੰਦਾ, ਕਹਿੰਦਾ ਲੁੱਟਣ ਨੂੰ ਤੇ ਕੁੱਟਣ ਨੂੰ ਬੜੇ ਡਾਢੇ ਉਸਤਾਦ, ਤਕੜੇ ਬੜੇ। ਗਿਆਨੀ ਗਿਆਨ ਸਿੰਘ ਨੇ ਪੰਥ ਪ੍ਰਕਾਸ਼ ਦੇ ਅੰਦਰ ਉਹ ਵਚਨ ਲਿਖਿਆ ਨਾ, ਬੋਲ ਲਿਖਿਆ ਜਿਹੜਾ ਜ਼ਕਰੀਆ ਖਾਨ ਨੇ ਭਾਈ ਤਾਰੂ ਸਿੰਘ ਨੂੰ ਸੁਣਾਇਆ। ਉਹ ਕਹਿੰਦਾ ਹੈ ਫਿੱਡਾ ਜੈਸਾ ਟਟੂਆ, ਜੂਲੜੂ ਕਾ ਗਾਟੂ ਪਾਏ, ਰਸੜੂ ਲਗਾੜੂ ਤੇ ਰਸੜੂ ਰਕਾਬ, ਪਾਟਿਆ ਜੈਸਾ ਕਛੜੂ ਤੇ ਨੀਲੜਾ ਸਾ ਚਾਦਰੂ, ਟੁੱਚੋ ਜੈਸਾ ਪਗੜੂ ਬਣਾਇਆ ਸਰਤਾਜ।
ਫਿਰ ਉਹ ਕਹਿੰਦਾ, ਟੁੱਟਿਆ ਜੈਸਾ ਤੇਗੜੂ ਲੀਰੜੂ ਮਿਆਨ ਜਾਤੂ, ਗੱਠ ਸੱਠ ਗਾਤਰ ਬਣਾਇਆ ਸਭ ਸਾਜ ਸੂ, ਨਾਮ ਤੋਂ ਅਕਾਲੜੂ ਸੋ ਫਿਰੇ ਬੁਰੇ ਹਾਲ, ਪੈ ਲੂਟ ਕੁੱਟ ਖਾਵਣੇ ਕੋ ਡਾਢੇ ਉਸਤਾਦ। ਕਹਿੰਦਾ ਨਾਂ ਦਾ ਅਕਾਲੀ ਹੈ ਪਰ ਬੁਰੇ ਹਾਲ ਕਰਦੇ, ਸਰਕਾਰਾਂ ਮਗਰ ਪਈਆਂ ਹੋਈਆਂ ਨੇ ਉਹਨਾਂ ਦੇ, ਪਰ ਹਾਂ ਲੁੱਟਣ ਨੂੰ ਤੇ ਕੁੱਟਣ ਨੂੰ ਬੜੇ ਡਾਢੇ ਤਕੜੇ। ਉਹਨੇ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਕਹੀਆਂ, ਭਾਈ ਤਾਰੂ ਸਿੰਘ ਕਹਿੰਦਾ ਕੁਝ ਵੀ ਹੋ ਜਾਵੇ ਮੈਂ ਆਪਣਾ ਧਰਮ ਨਹੀਂ ਛੱਡਣਾ। ਭਾਈ ਤਾਰੂ ਸਿੰਘ ਦਾ ਖੋਪਰ ਉਤਾਰ ਦਿੱਤਾ ਗਿਆ। ਫਿਰ ਇੱਕ ਥਾਂ ਤੇ ਬਾਹਰ ਬਿਠਾ ਦਿੱਤਾ ਗਿਆ ਭਾਈ ਤਾਰੂ ਸਿੰਘ। ਗਿਆਨੀ ਗਿਆਨ ਸਿੰਘ ਨੇ ਇੱਕ ਜ਼ਿਕਰ ਇਹ ਵੀ ਕੀਤਾ ਹੈ ਕਿ ਬਾਈ ਦਿਨ ਭਾਈ ਤਾਰੂ ਸਿੰਘ ਬਿਨਾਂ ਖੋਪਰ ਤੋਂ ਰਿਹਾ, ਜਪਜੀ ਸਾਹਿਬ ਦੇ ਪਾਠ ਕਰਦਾ ਰਿਹਾ। ਤੇ ਜਦੋਂ ਜ਼ਕਰੀਆ ਖਾਨ ਨੂੰ ਪਤਾ ਲੱਗਿਆ ਕਿ ਅਜੇ ਤੱਕ ਤਾਰੂ ਸਿੰਘ ਹੈ, ਤੇ ਉਹਨੇ ਸੁਨੇਹਾ ਭੇਜਿਆ ਕਿ ਤੂੰ ਅਜੇ ਚੜ੍ਹਾਈ ਨਹੀਂ ਕਰਕੇ ਗਿਆ, ਭਾਵ ਤੂੰ ਮਰਿਆ ਨਹੀਂ। ਉਹ ਕਹਿੰਦਾ, ਤੇ ਤਾਰੂ ਸਿੰਘ ਕਹਿੰਦਾ ਕਿ ਤੈਨੂੰ ਜੁੱਤੀ ਨਾਲ ਅੱਗੇ ਲਾ ਕੇ ਲੈ ਕੇ ਜਾਵਾਂਗਾ। ਸਾਡਾ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਉਹਦਾ ਪਿਸ਼ਾਬ ਬੰਦ ਹੋ ਗਿਆ, ਤਾਰੂ ਸਿੰਘ ਦੀ ਜੁੱਤੀ ਉਹਦੇ ਸਿਰ 'ਚ ਵੱਜਦੀ ਰਹੀ, ਇੰਨੀਆਂ ਜੁੱਤੀਆਂ ਵੱਜੀਆਂ ਜ਼ਕਰੀਆ ਖਾਨ ਦੀ ਮੌਤ ਹੋ ਗਈ। ਜਦੋਂ ਭਾਈ ਤਾਰੂ ਸਿੰਘ ਨੂੰ ਪਤਾ ਲੱਗਿਆ ਕਿ ਜ਼ਕਰੀਆ ਖਾਨ ਦੀ ਮੌਤ ਹੋ ਗਈ ਨਾ, ਤੇ ਫਿਰ ਭਾਈ ਤਾਰੂ ਸਿੰਘ ਨੇ ਜਪਜੀ ਸਾਹਿਬ ਦਾ ਪਾਠ ਪੜ੍ਹਿਆ, ਬਾਈ ਦਿਨ ਬੈਠਾ ਰਿਹਾ। ਗਿਆਨੀ ਗਿਆਨ ਸਿੰਘ ਲਿਖਦੇ, ਬਾਈ ਦਿਨ ਅੰਨ ਨਾ ਛਕਿਓ, ਸਿੰਘ ਜੀ ਬੈਠ ਰਹਾ। ਪੰਡਤ ਪ੍ਰਕਾਸ਼ ਚੰਦ ਨੇ ਕੋਲ ਲਿਖਿਆ ਹੈ ਗਿਆਨੀ ਗਿਆਨ ਸਿੰਘ, ਜਦੋਂ ਪਤਾ ਲੱਗਿਆ ਨਾ ਕਿ ਮੇਰੀ ਜੁੱਤੀ ਵੱਜਣ ਦੇ ਨਾਲ ਉਹਦੀ ਮੌਤ ਹੋ ਗਈ ਹੈ, ਤੇ ਫੇਰ ਭਾਈ ਤਾਰੂ ਸਿੰਘ ਜੀ ਨੇ ਜਪਜੀ ਸਾਹਿਬ ਦਾ ਪਾਠ ਪੜ੍ਹਿਆ, ਸਮਾਪਤੀ ਹੋਈ। ਤੇ ਭਾਈ ਤਾਰੂ ਸਿੰਘ ਸਤਾਰਾਂ ਸੌ ਪੰਤਾਲੀ ਨੂੰ ਆਪਣੇ ਪੰਜ ਭੂਤਕ ਸਰੀਰ ਨੂੰ ਤਿਆਗ ਕੇ ਗੁਰੂ ਵਿੱਚ ਲੀਨ ਹੋ ਗਏ। ਪੱਚੀ ਕੁ ਸਾਲ ਦੀ ਉਮਰ ਹੋ ਗਈ ਆ ਉਸ ਸਿੱਖ ਨੂੰ ਗੁਰੂ ਦੇ ਨੇ, ਪਰ ਆਪਣੀ ਸਿੱਖੀ ਨੂੰ ਆਪਣੇ ਕੇਸਾਂ ਨਾਲ ਨਿਭਾ ਗਿਆ। ਉਹਨੇ ਕੇਸ ਕਤਲ ਨਹੀਂ ਕਰਵਾਏ। ਅੱਜ ਸਾਨੂੰ ਭਾਈ ਤਾਰੂ ਸਿੰਘ ਦੇ ਜੀਵਨ ਤੋਂ ਸੇਧ ਲੈਣੀ ਚਾਹੀਦੀ ਹੈ ਨਾ, ਜਿਹੜੇ ਲੋਕ ਕਿਸੇ ਲਾਲਚ ਵਿੱਚ ਆ ਕੇ ਆਪਣੇ ਕੇਸ ਕਤਲ ਕਰਵਾਈ ਜਾਂਦੇ ਨੇ, ਜਿਹੜੇ ਸਾਡੇ ਬੱਚੇ ਜਿਹੜੇ ਕਹਿੰਦੇ ਨੇ ਨਾ ਕਿ ਜੀ ਕੋਈ ਨਹੀਂ ਅਜੇ ਨਿਆਣਾ ਹੈ, ਛੋਟੀ ਉਮਰ ਦਾ, ਵੱਡਾ ਹੋ ਕੇ ਜਦੋਂ ਸਮਝਿਆ ਰੱਖ ਲਏਗਾ ਨਾ। ਮੈਂ ਕਈ ਵਾਰ ਇਹ ਬੇਨਤੀ ਕਰਦਾ ਹੁੰਦਾ ਕਿ ਜਿਹਨੇ ਇੱਕ ਵਾਰ ਕੇਸ ਕਟਾ ਲਏ, ਗੁਰੂ ਦੀ ਕੋਈ ਕਿਰਪਾ ਹੋ ਜਾਵੇ, ਵੱਖਰੀ ਗੱਲ ਆ, ਦੁਬਾਰਾ ਰੱਖ ਲਵੇ, ਉਹ ਦੁਬਾਰਾ ਨਹੀਂ ਰੱਖਦਾ ਹੁੰਦਾ। ਜਿਹੜੇ ਮਾਂ ਬਾਪ ਇਹ ਕਹਿੰਦੇ ਨੇ ਨਾ ਕਿ ਅਜੇ ਛੋਟਾ ਹੈ, ਕੋਈ ਨਹੀਂ ਜਦੋਂ ਵੱਡਾ ਹੋਇਆ ਸਮਝ ਜਾਏਗਾ, ਫਿਰ ਉਹ ਕਦੇ ਵੀ ਨਹੀਂ ਸਮਝਦਾ, ਫਿਰ ਨਹੀਂ ਉਹ ਕਦੇ ਰੱਖਦਾ। ਇਸ ਕਰਕੇ ਮਾਂ ਬਾਪ ਨੂੰ ਬੱਚਿਆਂ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਅਸੀਂ ਇਸ ਪਾਸੋਂ ਆਪਣੇ ਬੱਚਿਆਂ ਨੂੰ ਮੋੜੀਏ, ਭਾਈ ਤਾਰੂ ਸਿੰਘ ਦੇ ਜੀਵਨ ਤੋਂ ਸੇਧ ਲਈਏ, ਸਮਝਾਈਏ ਉਹਨਾਂ ਨੂੰ ਕਿ ਭਾਈ ਤਾਰੂ ਸਿੰਘ ਨੇ ਆਪਣੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਹੈ, ਅਸੀਂ ਉਹਦੇ ਜੀਵਨ ਤੋਂ ਸੇਧ ਲਈਏ।
ਅੱਜ ਉਸ ਗੁਰਮੁਖ ਪਿਆਰੇ ਦਾ ਸ਼ਹੀਦੀ ਦਿਨ।